ਕਈ ਗੱਲਾਂ ਨੇ ਔਰ ਮੈਂ ਬੈਟਰ ਹੈ ਕਿ ਮੈਂ ਬਹਿ ਕੇ ਆਰਾਮ ਨਾਲ ਤੁਹਾਡੇ ਨਾਲ ਗੱਲ ਕਰੂੰਗਾ ਅਰਪ੍ਰੀਤ ਚੋਕਲਾ ਜੀ ਕੀ ਕਹਿ ਰਿਹਾ ਉਹਦਾ ਕੋਈ ਮੈਨਾ ਨਹੀਂ ਹੈ ਕਿਉਂਕਿ ਜਿਹੜਾ ਉਹਨਾਂ ਦਾ ਪ੍ਰਧਾਨ ਸਾਹਿਬ ਨੇ ਅਮਨ अरोड़ा ਸਾਹਿਬ ਉਹ ਬਹੁਤ ਕੁਝ ਕਹਿ ਰਹੇ ਆ ਔਰ ਸਿਕਿਉਰਿਟੀ ਇੱਕ ਪੋਲਿਟੀਕਲ ਵਿਸ਼ਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਚ ਇਹ ਸਿੱਧੂ ਮੂਸੇਵਾਲੇ ਕੇਸ ਚੋਂ ਵੀ ਬੜਾ ਕਲੀਅਰ ਹੈ ਅਰਪ੍ਰੀਤ ਚੋਕਲਾ ਜੀ ਨੂੰ ਤਾਂ ਵਿ ਰਸਤਕਾਰ ਜੋਗ ਨੇ ਆਈ ਹੈਵ ਲੋਟ ਆਫ ਰਿਸਪੈਕਟ ਫॉर ਹਿਮ ਮਗਰ ਕਿਤੇ ਨਾ ਕਿਤੇ ਨਾ ਜੀ ਅੱਜ ਜੋ ਹਾਲਾਤ ਸਰਕਾਰ ਚ ਬਣ ਗਏ ਆ ਰੀੜ ਦੀ ਹੱਡੀ ਕਈ ਆਪਸ਼ਨਾਂ ਦੀ ਕਮਜ਼ੋਰ ਹੋ ਗਈ ਆ ਔਰ ਇੱਕ ਬਦਲੀ ਕਾਰਨ ਬਣ ਗਿਆ ਅਰਪ੍ਰੇਤ ਚੋਕਲਾ ਦੀ ਗੱਲ ਦਾ ਮੈਂ ਤਾਂ ਤਵੱਜੋ ਨਹੀਂ ਲੈ ਰਿਹਾ ਨੋਟਿਸ ਨਹੀਂ ਲੈ ਰਿਹਾ ਕਿਉਂਕਿ ਅਮਨ अरोड़ा ਸਾਹਿਬ ਸਭ ਕੁਝ ਹੀ ਬੋਲ ਰਹੇ ਪਾਰਟੀ ਦੇ ਪ੍ਰਧਾਨ ਕਹਿ ਰਿਹਾ ਕਿ ਹਾਂ ਸਿਕਿਉਰਿਟੀ ਵਿਡਰੋ ਕਰਤੀ ਗਈ ਔਰ ਕਹਿੰਦਾ ਜੀ ਇੱਕ ਵਿਡਰਾਅ ਜਿਹੜੇ ਬੰਦੇ ਤੇ ਨਸ਼ੇ ਦੇ aarop ਹੋਣ ਉਹਨੂੰ ਪ੍ਰਧਾਨ ਮੰਤਰੀ ਲੈਵਲ ਦੀ ਸਿਕਿਉਰਿਟੀ ਕਿਉਂ ਤੇ ਮੇਰਾ ਅਮਨ अरोड़ा ਸਾਹਿਬ ਨੂੰ ਸਿੱਧਾ ਸਵਾਲ ਪੁੱਛ ਲਿਓ ਅਮਨ अरोड़ा ਜੀ ਇਹ 3 ਸਾਲ ਲੱਗੇ ਤੁਹਾਨੂੰ ਇਹ ਫੈਸਲੇ ਤੇ ਪਹੁੰਚਦਿਆਂ ਪਹੁੰਚਦੀ ਔਰ ਫਿਰ ਮੇਰਾ ਸਵਾਲ ਦਾ ਜਵਾਬ ਦੇ ਦਿਓ ਜਿਨੇ ਇੱਕ ਧੀ ਪੈਨ ਨਾਲ ਮਿਸਬੀਹਵ ਕੀਤਾ ਹੋਵੇ ਉਹਦੀ ਇੱਜ਼ਤ ਦਾਉ ਤਾਰ-ਤਾਰ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਉਹ ਆਨਰ ਉਤੋਂ ਦੀ ਆਨਰੇਬਲ ਐਮਪੀ ਹੋਵੇ ਸਵਾਤੀ ਮਾਲੀਵਾਲ ਜੀ ਉਹਨਾਂ ਨਾਲ ਬਹਿਬਬ ਕੁਮਾਰ ਨੇ ਜੋ ਕੀਤਾ ਤੇ ਉਹਨੂੰ ਜੈਡ ਪਲੱਸ ਸਿਕਿਉਰਿਟੀ ਦੇਣ ਦਾ ਕੀ ਪੈਮਾਨਾ ਜੀ ਲਿਕਰ ਸਕੈਮ ਦੇ ਵੀ ਮੈਂ ਆ ਰਿਆਂ ਜੀ ਆ ਰਿਆਂ ਅਗਲੀਆ ਲਿਕਰ ਸਕੈਮ 'ਚ ਉਹ ਅੰਦਰ ਰਹਿ ਕੇ ਆਏ ਆ ਆਨਰੇਬਲ ਕੋਰਟ ਨੇ ਆਰਡਰ ਦਿੱਤੇ ਹੈ ਕਿ ਇਹ ਬੰਦਾ ਐਡਾ ਖਤਰਨਾਕ ਹੈ ਇਹਨੂੰ ਨਾ ਸੀਐਮ ਆਊਟਸ ਵੜਨ ਦੇਣਾ ਚਾਹੀਦਾ ਦਿੱਲੀ 'ਚ ਤੇ ਨਾ ਸੈਕਟਰੀਅਟ ਦੇਣਾ ਚਾਹੀਦਾ ਬੰਦਾ ਉਹ ਦਿੱਲੀ ਦਾ ਵਸਿੰਦਾ ਤੇ ਸਿਕਿਉਰਟੀ ਉਹਨੂੰ ਪੰਜਾਬ ਵਾਲੇ ਦੇ ਰੇ ਕੀ ਕਾਰਨ ਹੈ ਅਮਨ अरोड़ा ਸਾਹਿਬ ਜਰੂਰ ਦੱਸਿਓ ਦੂਜਾ ਵਿਜੇ ਨਹਿਰ ਗੋਆ 'ਚ ਇੱਕ ਕੇਸ ਬਣਿਆ ਇਹਦੇ ਤੇ ਔਰ ਉਸ ਵੇਲੇ ਵੀ ਕੁਝ ਇਹ ਜਿਹੇ ਕੇਸ ਬਣਿਆ ਜਿਹੇ ਜਾ ਬੈਬਕੁਮਾਰ ਦਾ ਮਾੜੇ ਭੜੇ ਭੜੇ ਯਾਰ ਮੇਰੀ ਫੱਤੋ ਦੇ ਮੈਂ ਤਾਂ ਅਸੀਂ ਕਹਿ ਸਕਦਾ ਉਹ 2.5 ਸਾਲ ਅੰਦਰ ਰਹਿ ਕੇ ਆਇਆ ਨਾਲ ਹੀ ਕੇਜਰੀਵਾਲ ਸਾਹਿਬ ਆ ਮਨੀਸ਼ ਸ਼ੋਧਿਆ ਜੈਨ ਸਾਹਿਬ ਨਾਲ ਉਹਨੂੰ ਸਿਕਿਉਰਿਟੀ ਦੇਣ ਦੀ ਕੀ ਲੋੜ ਹੈ ਉਹਨਾਂ ਨੂੰ ਘਰ ਦੇਣ ਦੀ ਕੀ ਲੋੜ ਹੈ ਪੰਜਾਬ ਦਾ ਖਜ਼ਾਨਾ ਕਿਉਂ ਉਹਨਾਂ ਤੇ ਖਰਚਿਆ ਜਾ ਰਿਹਾ ਕੇਜਰੀਵਾਲ ਸਾਹਿਬ ਆਪ ਸਾਲ ਡੇਢ ਸਾਲ ਹੋੰਦਰ ਰੱਖੇ ਆਈ ਹੈ ਭਾਈ ਉਹਨਾਂ ਨੂੰ ਕਿਉਂ ਦਿੱਤੀ ਆ ਮਨੀਸ਼ ਸ਼ੋਧਿਏ ਨੂੰ ਕਿਉਂ ਦਿੱਤੀ ਆ ਜੈਨ ਨੂੰ ਕਿਉਂ ਦਿੱਤੀ ਆ ਇਸ ਲਈ ਮੈਂ ਧੰਨਵਾਦੀ ਆ ਆਪਣਾ ਅਰੋੜਾ ਸਾਹਿਬ ਦਾ ਕਿ ਉਹ ਆਪ ਹੀ ਤਸਦੀਕ ਕਰ ਰਿਹਾ ਕਿ ਇਹ ਫੈਸਲੇ ਆਮ ਆਦਮੀ ਪਾਰਟੀ ਦੇ ਦਫਤਰ ਚ ਹੋ ਰਹੇ। ਜੁੜੀ ਸਾਹਿਬ ਤੁਹਾਡੇ ਕੋਲ ਸਿਕਿਉਰਿਟੀ ਹੈ ਉਹ ਕਹਿੰਦੇ ਜੀ ਆਫੀਸ਼ੀਅਲ ਸਕਾਟ ਹੈ ਕੁਝ ਘਟਾਈ ਗਈ ਆ ਸੀ ਵਾਪਸ ਨਹੀਂ ਲਈ। ਇਸ ਤਰ੍ਹਾਂ ਸ਼ਨੀਵਾਰ ਇਹ ਲੌਂਗ ਵੀਕਐਂਡ ਸੀ ਕਿ ਨਹੀਂ ਸੀ? ਜੀ ਮਜੀਠੀਏ ਲੀਤਾ ਇਹਨਾਂ ਨੇ ਸ਼ਨੀਵਾਰ ਨੂੰ ਦਫਤਰ ਖੋਲ ਲਿਆ। 29 ਤਰੀਕ ਨੂੰ 7 ਵਜੇ ਸਾਨੂੰ ਆਰਡਰ ਮਿਲੇ ਆ। ਤੁਸੀਂ ਦੱਸ ਦਿਓ ਸੈਕਟਰੀਏਟ ਲੱਗਦਾ 29 ਤਰੀਕ ਨੂੰ ਸ਼ਨੀਵਾਰ ਰਾਤ ਨੂੰ ਇਹ ਜੀ ਕਿਹੜੀ ਤੁਸੀਂ ਸਕਿਉਰਿਟੀ ਰਿਵਿਊ ਕਰ ਲਈ ਕਿ ਸ਼ਨੀਵਾਰ ਹੀ ਵਿਡਰਾਅ ਕਰਨੀ ਜਦੋਂ ਅਗਲੇ ਦਿਨ ਸੰਡੇ ਆ ਔਰ ਫਿਰ ਐਤਵਾ ਮੰਡੇ ਦੀ ਈਦ ਆ ਸਾਨੂੰ ਤਾਂ ਪਤਾ ਹੀ ਕੁਛ ਨਹੀਂ ਸੈਕੰਡ ਲੀਵ ਦੇ ਆ ਰਿਵਿਊਇੰਗ ਕੀਤੀ ਆ ਕੀਤਾ ਦੇਖੋ ਇਟਸ ਨਾਟ ਅ ਸਟੇਟਸ ਸਿੰਬਲ ਨਹੀਂ ਮਿਲਣੀ ਚਾਹੀਦੀ ਮੈਂ ਤਾਂ ਕਹਿੰਨਾ ਕਿ ਜੇ ਨਹੀਂ ਲੋਡ ਨਾ ਉਹ ਭਾਈ ਬਿਲਕੁਲ ਧੰਨਵਾਦ ਆ ਮਗਰ ਲਿਖ ਕੇ ਦੇ ਦਿਓ ਮੈਨੂੰ ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਤਾਂ ਮੇਨੇ ਘਰ ਜੇ ਕਹਿ ਕੇ ਗਏ ਆ ਸ੍ਰੀ ਅਮਰਚਰ ਸਾਹਿਬ ਆਈਪੀਐਸ ਮੀਨਾ ਸਾਹਿਬ ਨੇ ਵਿజిਟ ਕਰਕੇ ਗਏ ਆ ਮੈਂ ਨੌ ਲੈ ਰਿਆਂ ਇਹ ਕਹਿ ਕੇ ਗਏ ਆ ਜੀ ਕੰਧਾਂ ਉੱਚੀਆਂ ਕਰੋ ਸੀਸੀਟੀਵੀ ਕੈਮਰੇ ਲਵਾਓ ਇਹਦੇ ਉੱਤੇ ਫੈਂਸਿੰਗ ਕਰਾਓ ਔਰ ਨੈਟ ਲਾਓ ਜਦ ਇਹ ਬੰਬਲਾਸਟ ਹੋ ਰਹੇ ਸੀ ਜਦੋਂ ਮਜੀਠੇ ਦਾ ਬੰਬਲਾਸਟ ਹੋਇਆ ਜੈਨਤੀਪੁਰ ਹੋਇਆ ਮਹੀਨਾ ਪਹਿਲਾਂ ਤਾਂ ਇਹ ਕਹਿ ਰਿਆ ਫਿਰ ਮੈਨੂੰ ਇੱਕ ਚਿੱਠੀ ਲਿਖੀ ਆ ਕਿ ਤੁਸੀਂ ਕੋਈ ਬੁਲੇਟ ਪ੍ਰੂਫ ਗੱਡੀ ਦੀ ਤੁਹਾਡੇ ਕੋਲ ਪਰਮਿਸ਼ਨ ਦਿੱਤੀ ਗਈ ਸੀ ਕਿਉਂਕਿ ਕੈਫਿਡੇਵਿਟ ਲਿਆ ਉਦੀ ਆਰਸੀ ਦੀ ਕਾਪੀ ਦਿਓ ਹਫਤਾ ਪਹਿਲਾਂ ਦੀ ਉਹ ਮੈਨੂੰ ਫੋਨ ਆਇਆ ਮੇਰੇ ਸਿਕਿਉਰਿਟੀ ਇੰਚਾਰਜ ਨੂੰ ਮੇਰੇ ਸਿਕਿਉਰਿਟੀ ਇੰਚਾਰਜ ਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਕਿ ਬੰਦੇ ਗਏ ਕਿੱਧਰ ਤੇ ਗਏ ਕਿੱਧਰ ਉਹ ਪੁੱਛ ਰਿਹਾ ਕਿੰਨਾ ਦਾ ਏਆਈਜੀ ਆ ਮਨਬੀਰ ਸਿੰਘ ਮੈਂ ਨਾ ਲੈ ਲੈ ਕੇ ਦੱਸ ਰਿਹਾ ਬਕੋਸ ਹੋਇਆ ਕੀ ਜਦੋਂ ਸਿਕਿਉਰਿਟੀ ਵਾਪਸ ਕਰਾਈ ਗਈ ਤੇ ਸ਼ਨੀਵਾਰ ਦਾ ਦਿਨ ਸੀ ਮੇਰਾ ਪੀਏ ਐ ਸ਼ਲਿੰਦਰ ਪਤਾ ਨਹੀਂ ਇੱਥੇ ਹੈ ਕਿ ਨਹੀਂ ਉਹ ਹੈ ਨਹੀਂ ਛੱਦ ਇੱਥੇ ਉਹਨੂੰ ਪੁੱਛਿਆ ਗਿਆ ਕੀ ਭਾਈ ਮੈਂ ਉਹਨੂੰ ਪੁੱਛਿਆ ਹੋਇਆ ਕਿ ਕਹਿੰਦਾ ਜੀ ਇਤਨਾ ਫੋਨ ਆ ਰਿਹਾ ਵੱਖ-ਵੱਖ ਬਟੈਲੀਅਨਾਂ ਤੋਂ ਕਿ ਹੁਣੇ ਪਹੁੰਚੋ ਵਾਪਸ ਮੈਂ ਆਊਟ ਆਫ ਸਟੇਟ ਸੀ ਮੈਂ ਆਪਦੇ ਬੱਚੇ ਨੂੰ ਮਿਲਣ ਗਿਆ ਸੀ ਇੱਥੋਂ 4-5 ਘੰਟੇ ਦੀ ਦੂਰੀ ਤੇ ਸੀ ਮੈਂ ਕਿਹਾ ਯਾਰ ਜੇ ਫੋਨ ਆ ਰਹੇ ਤੂੰ ਸਿਕਿਉਰਿਟੀ ਇੰਚਾਰਜ ਨੂੰ ਪੁੱਛ ਲੈ ਕੀ ਗੱਲ ਹੈ ਉਹਨੇ ਉਹਨੂੰ ਪੁੱਛਿਆ ਸਿਕਿਉਰਿਟੀ ਇੰਚਾਰਜ ਨੂੰ ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਕੁਝ ਨਹੀਂ ਕਿ ਕੋਈ ਵਿਡਰਾਅਪ ਹੀ ਹੋਏ ਜਿਹੜਾ ਉਹਨਾਂ ਦਾ ਬੌਸ ਹੈ ਸਿਕਿਉਰਿਟੀ ਦਾ ਜੈਡ ਪਲੱਸ ਜਿਹੜਾ ਵੇਖ ਰਿਹਾ ਉਹਨੂੰ ਕੁਝ ਨਹੀਂ ਪਤਾ ਤੁਸੀਂ ਇਤੋਂ ਅੰਦਾਜ਼ਾ ਲਾ ਲਓ ਸਾਰੇ ਸਾਰੇ ਸਾਰੀ ਵੀਡਰੋ ਸਿਕਿਉਰਿਟੀ ਉਹਨੂੰ ਪਤਾ ਹੀ ਨਹੀਂ ਮੈਂ ਉਹਨੂੰ ਬਾਰ-ਬਾਰ ਪੁੱਛਿਆ ਕਹਿੰਦਾ ਸਰ ਮੈਂ ਤੁਹਾਨੂੰ ਤਾਂ ਦੱਸਾਂ ਜੇ ਮੇਰੇ ਕੋਲ ਕੋਈ ਆਰਡਰ ਹੋਣ ਮੇਰੇ ਕੋਲ ਆਰਡਰ ਹੀ ਨਹੀਂ ਫੇਰ ਅਸੀਂ ਕਿਹਾ ਕਿ ਤੂੰ ਐ ਕਰੇ ਮੁੰਡਿਆਂ ਨੂੰ ਫੇਰ ਫੋਨ ਆ ਗਿਆ ਬਾਹਰ ਕਣ ਕਮਾਂਡਰ ਕਹਿੰਦਾ ਹੁਣੇ ਆਓ ਨਹੀਂ ਤਾਂ ਇਹ ਕਹੇਗਾ ਤੇ ਆ ਜਾਊਗਾ ਕਿ ਤੁਸੀਂ ਬਾਗੀ ਹੋ ਗਏ ਤੇ ਮੈਂ ਉਹਨੂੰ ਕਿਹਾ ਯਾਰ ਆ ਚੱਕ ਗੱਡੀ ਮੇਰੇ ਨਾਲ ਇੱਕ ਗੱਡੀ ਸੀ ਮੈਂ ਕਹਿੰਦਾ ਇਹਨੋਂ ਕੋਲ ਲੈ ਜਾਓ ਕੋਈ 1 ਵਜੇ ਰਿਪੋਰਟ ਕਰ ਰਿਹਾ ਕੋਈ 3 ਵਜੇ ਸਵੇਰੇ ਰਿਪੋਰਟ ਕਰ ਰਿਹਾ ਤੁਸੀਂ ਮੈਨੂੰ ਦੱਸ ਦਿਓ ਇਹ ਕਿਹੜੀ ਰਿਵਿਊ ਹੋਈ ਜੀ ਹੁਣ ਤਾਂ ਇਹ ਆ ਮੇਰੀ ਹਾਜਤ ਇਹ ਬੜਾ ਵਫਾਦਾਰ ਹੈ ਇਸ ਲਈ ਮੇਰੇ ਵੀਰੋ ਨਾ ਤੁਸੀਂ ਡਰੋ ਨਾ ਤੁਹਾਨੂੰ ਕੁਝ ਨਹੀਂ ਕਹਿੰਦਾ ਇਹ ਜਿੱਦ ਦਿਨ ਕੱਟੂ ਵੱਡੂ ਤੇ ਝਾੜੂ ਵਾਲੇ ਨੂੰ ਭਗਵੰਤ ਮਾਨ ਨੂੰ ਲਈ ਰੱਖਿਆ ਇਸ ਲਈ ਤੁਸੀਂ ਨਾ ਫਿਕਰ ਕਰੋ ਜੀ ਜੀ ਸਰ ਇੱਕ ਹੋਰ ਕਲੀਅਰ ਕਰਨਾ ਚਾਹੁੰਦੇ ਕਿ ਇੱਕ ਵੀ ਸਿਕਿਉਰਟੀ ਦਾ ਤੁਹਾਡੇ ਕੋਲ ਜਿਹੜਾ ਦੇਖੋ ਮੇਰਾ ਨਾ ਕੱਲ ਵੀ ਬੰਦਾ ਮੈਂ ਤੁਹਾਨੂੰ ਦੱਸ ਰਿਹਾ ਸੰਡੇ ਨੂੰ ਮਨਵੀਰ ਸਿੰਘ ਕੋਲ ਗਏ ਫਿਰ ਮੰਡੇ ਛੁੱਟੀ ਸੀ ਟਿਊਸਡੇ ਕੱਲ ਵੀ ਉਹ ਗਿਆ ਦੇ ਰਿਫਿਊਜ਼ ਟੂ ਮੀਟ ਹਿਮ ਅੱਜ ਵੀ ਜਾ ਕੇ ਆਇਆ ਕਿ ਦਾਸਤਾ ਦਿਓ ਕਿ ਅਸੀਂ ਕਿਉਂਕਿ ਇਹ ਕੀ ਹੈ ਜੀ ਕੁਝ ਬੰਦੇ ਕਮਾਂਡੈਂਟ ਦੇ ਸੀ ਤੇ ਕੁਝ ਬੰਦੇ ਨੇ ਜ਼ਿਲ੍ਹੇ ਦੇ ਹੁਣ ਜ਼ਿਲ੍ਹੇ ਤੇ ਹਲੇ ਗਾਰਡ ਲੱਗੀ ਇੱਥੋਂ ਦੀ ਗਾਰਡ ਰਿਮੂਵਡ ਆ ਗਾਰਡ ਇੱਥੇ ਹੈ ਕੋਈ ਨਹੀਂ ਇਹ ਮੇਰੇ ਵਾਈਫ ਦੇ ਗਨਮੈਨ ਜ਼ਰੂਰ ਇੱਥੇ ਦੋ ਤਿੰਨ ਕਿਉਂਕਿ ਐਜ਼ ਐਮਐਲਏ ਉਹਨਾਂ ਕੋਲ ਜਿਹੜੇ ਹੋਣੇ ਆ ਉਹ ਹੈਗੇ ਆ ਸੁਖਵੀਰ